ਇੱਥੇ ਤੇ ਸਾਡੇ ਲੀਡਰ ਬਣਨੇ, ਇੱਥੇ ਤੋਂ ਸਪੋਰਟਸਮੈਨ ਬਣਨੇ, ਇੱਥੇ ਤੋਂ ਹੀ ਗੋਲਡ ਬਣਨੇ, ਇੱਥੇ ਤੋਂ ਹੀ ਵੱਡੇ ਵੱਡੇ ਅਫਸਰ ਲੱਗਣੇ, ਤਾਂ ਕਿ ਸਾਡੇ ਜਿਹੜੇ ਇਹ ਇਹਨਾਂ ਨੇ ਜਿਹੜਾ ਸੰਤਾਲੀ ਚ ਸਾਨੂੰ ਪਾੜ ਪਾੜ ਕੇ ਅਲੱਗ-ਅਲੱਗ ਸੂਬੇ ਬਣਾਤੇ, ਅਲੱਗ-ਅਲੱਗ ਸਾਡੇ Punjab ਦਾ ਪੰਜਾਬੀ ਦਾ ਘਾਣ ਕਰਿਆ। ਇਹ ਚੀਜ਼ ਨੂੰ ਇਹਨਾਂ ਸਾਰੇ ਸਟੂਡੈਂਟਾਂ ਨੇ ਇਕੱਠਾ ਕਰਨਾ ਚੀਜ਼ ਨੂੰ।
ਭਾਰੀ ਇਕੱਠ ਜਿਹੜਾ ਹੈਗਾ ਸਟੂਡੈਂਟ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ ਇੱਥੇ।
ਬਾਬਾ ਜੀ ਦੇਖੋ, ਡੇਟ ਤੁਹਾਡੇ ਸਾਹਮਣੇ ਹੋਏ, ਹੁਣ ਇਹ ਨਾਲ ਦੀ ਨਾਲ ਇਹਨਾਂ ਨੂੰ ਸੈਨੇਟ ਜਿਹੜੀ ਹੈਗੀ ਆ, ਜਿਹੜੀ ਇਹਨਾਂ ਨੇ ਆਰਐਸਐਸ ਨੇ ਬਣਾਈ, ਉਹ ਭੰਗ ਕਰਨੀ ਪੈਣੀ ਹੈ ਨਵੇਂ ਸਿਰੇ ਤੇ। ਜਿੰਨੇ ਵੀ ਪੈਂਤੀ ਹਜ਼ਾਰ ਮੇਰੇ ਖਿਆਲ 'ਚ ਸਟੂਡੈਂਟ ਇੱਥੇ ਮਤਲਬ ਜਿਹੜਾ ਹੈਗਾ ਡਿਗਰੀਆਂ ਮਤਲਬ ਆਪਣਾ ਲਾਲਾ ਸਪੋਰਟਸਮੈਨ ਵਿੱਚ ਸਾਰੇ ਮਤਲਬ ਕਰ ਰਹੇ ਨੇ ਸਰਵਾਈਵ। ਉਹ ਪੈਂਤੀ ਹਜ਼ਾਰ ਬੱਚੇ ਦਾ ਆਪਣਾ ਡਿਸੀਜਨ ਹੋਊਗਾ ਵੀ ਕਿਹੜੇ ਦਿਨ ਉਹਨਾਂ ਨੇ ਆਪਣਾ ਲਾਲਾ ਸੈਨੇਟ ਦੁਬਾਰਾ ਤਿਆਰ ਕਰ ਲੈਣੀ ਹੈ। ਸੈਂਟਰ ਦਾ ਤਾਂ ਰੋਲ ਹੀ ਖਤਮ ਹੋ ਗਿਆ। ਜਾਂ ਪੰਜਾਬੀ ਸਾਰੇ ਹਰਿਆਣੇ ਦੇ ਆ, ਦੇਖੋ ਸਭ ਤੋਂ ਵੱਧ ਤਾਂ ਹਰਿਆਣਾ ਪਹੁੰਚਿਆ ਵਾ, ਰਾਜਸਥਾਨ ਤੇ ਵੀ ਪੰਜਾਬੀ ਬੋਲਦੇ ਸੂਬੇ ਵਾਲੇ ਲੋਕ ਪਹੁੰਚੇ ਹੋਏ ਨੇ, ਹਿਮਾਚਲ ਤੋਂ ਵੀ ਪਹੁੰਚੇ ਹੋਏ ਨੇ, Punjab ਨੇ ਤਾਂ ਆਉਣਾ ਹੀ ਹੈਗਾ। ਉਹ ਮੈਂ ਕਹਿਣਾ ਜੇ ਇਹਨਾਂ ਦਾ ਜੇ ਕਿਤੇ ਲਾ ਲਾ ਵੀ ਸਿਰਫ ਦਸ ਦਾ ਨਾ ਹੋਣ ਨਾ, ਤਾਂ ਪਾਕਿਸਤਾਨ ਵਾਲੇ ਪੰਜਾਬੀ ਬੋਲਦੇ ਸੂਬੇ ਵੀ ਸਾਡੇ ਨਾਲ ਆ ਕੇ ਭੱਜ ਕੇ ਨਾਲ ਰਲ ਜਾਣ।
ਨੰਬਰ ਗੇਟ ਦੇ ਬਾਹਰ ਖੜਾ ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਸਟੂਡੈਂਟਾਂ ਨੇ ਜਿਹੜਾ ਹੈਗਾ ਇੱਕ ਨੰਬਰ ਗੇਟ ਤੇ ਜਿਹੜਾ ਹੈਗਾ ਉਰੇ ਧਾਵਾ ਬੋਲ ਦਿੱਤਾ ਗਿਆ ਹੈਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਦੂਜੇ ਦੋ ਨੰਬਰ ਗੇਟ ਤੋਂ ਚੱਲ ਕੇ ਜਿਹੜਾ ਹੈਗਾ ਸਟੂਡੈਂਟ ਇੱਕ ਨੰਬਰ ਗੇਟ ਤੇ ਪਹੁੰਚੇ ਨੇ ਤੇ ਤਮਾਮ ਸਟੂਡੈਂਟ ਜਿਹੜੇ ਹੈਗੇ ਇੱਥੇ ਪਹੁੰਚ ਚੁੱਕੇ ਨੇ। ਧੱਕਾ ਮੁੱਕੀ ਚੰਡੀਗੜ੍ਹ ਪੁਲਿਸ ਦੇ ਵਿਚਾਲੇ ਜਿਹੜੀ ਹੈਗੀ ਚੱਲ ਰਹੀ। ਬਾਬਾ ਜੀ ਮੇਰੇ ਨਾਲ ਬਾਬਾ ਜੀ ਗੱਲਬਾਤ ਕਰਾਂਗੇ। ਬਾਬਾ ਜੀ, ਕੀ ਕਹਿਣਾ ਚਾਹੋਗੇ? ਸਟੂਡੈਂਟ ਜਿਹੜੇ ਹੈਗੇ ਆ ਪੂਰਾ ਜੋਸ਼ ਦਿਖਾਈ ਦੇ ਰਿਹਾ ਹੈਗਾ, ਦੌੜ ਕੇ ਜਿਹੜਾ ਹੈ ਇੱਕ ਨੰਬਰ ਗੇਟ ਉੱਤੇ ਪਹੁੰਚੇ ਨੇ।
ਵੀਰੇ ਗੱਲ ਏਦਾਂ ਹੈਗੀ ਆ, ਸਭ ਤੋਂ ਪਹਿਲਾਂ ਤਾਂ ਫਤਿਹ ਬੁਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੱਲ ਆਏ ਕਿ ਦੇਖੋ ਇਹ ਲੋਕ ਹੁਣ D D one D D two ਵਾਲੇ ਟਾਈਮ ਵਾਲੇ ਨਹੀਂ ਹੈਗੇ। ਇਹ ਮੇਰਾ ਵੀਰ ਹੁਣ ਅੱਜ ਕੱਲ ਦੇ ਇੰਟਰਨੈਟ ਮੀਡੀਆ ਮਤਲਬ ਵੀ ਇੰਨੇ ਜ਼ਿਆਦਾ ਮਾਧਿਅਮ ਦੇ ਵਿੱਚ ਰਹਿ ਰਹੇ ਨੇ, ਆਨਲਾਈਨ ਪੂਰੇ ਵਰਲਡ ਨਾਲ ਜੁੜੇ ਹੋਏ ਨੇ, ਜਿਹੜੇ ਆਪਣੇ ਹੱਕਾਂ ਰਾਈਟਾਂ ਬਾਰੇ ਮਤਲਬ ਪੂਰੇ ਮਤਲਬ ਜਾਣਕਾਰ ਨੇ। ਸਟੂਡੈਂਟ ਨਹੀਂ ਹੈਗੇ ਇਹ, ਸਾਡੇ ਦੇਸ਼ ਦਾ ਗੋਲਡ ਹੈ ਯੂਨੀਵਰਸਿਟੀ 'ਚ ਨਿਰਾ ਅਸੈਂਬਲੀ ਇਕਨੋਮੀ ਉਹ ਪਈ ਆ ਉਰੇ। ਇੱਥੇ ਤੇ ਸਾਡੇ ਲੀਡਰ ਬਣਨੇ, ਇੱਥੇ ਤੋਂ ਸਪੋਰਟਸਮੈਨ ਬਣਨੇ, ਇੱਥੇ ਤੋਂ ਹੀ ਗੋਲਡ ਬਣਨੇ, ਇੱਥੇ ਤੋਂ ਹੀ ਵੱਡੇ ਵੱਡੇ ਅਫਸਰ ਲੱਗਣੇ, ਤਾਂ ਕਿ ਸਾਡੇ ਜਿਹੜੇ ਇਹ ਇਹਨਾਂ ਨੇ ਜਿਹੜਾ ਸੰਤਾਲੀ ਚ ਸਾਨੂੰ ਪਾੜ ਪਾੜ ਕੇ ਅਲੱਗ-ਅਲੱਗ ਸੂਬੇ ਬਣਾਤੇ, ਅਲੱਗ-ਅਲੱਗ ਸਾਡੇ Punjab ਦਾ ਪੰਜਾਬੀ ਦਾ ਘਾਣ ਕਰਿਆ। ਇਹ ਚੀਜ਼ ਨੂੰ ਇਹਨਾਂ ਸਾਰੇ ਸਟੂਡੈਂਟਾਂ ਨੇ ਇਕੱਠਾ ਕਰਨਾ ਚੀਜ਼ ਨੂੰ, ਤਾਂ ਕਿ ਸਾਨੂੰ ਲਾ ਲਾ ਵੀ ਆਉਣ ਵਾਲੇ ਟਾਈਮਾਂ ਦੇ ਵਿੱਚ ਫਿਰ ਕੋਈ ਮਤਲਬ ਸਾਡੀ ਜਿਹੜਾ ਲਾ ਲਾ ਵੀ ਸਾਡੇ ਕਿਹਨੂੰ ਕੋਈ ਝਾਕ ਨਾ ਸਕੇ, ਸਾਡੇ 'ਚ ਹਿੰਦੂ ਮੁਸਲਮ ਸਿੱਖ ਵਾਲਾ ਕੋਈ ਪਾੜਾ ਨਾ ਪਾ ਸਕੇ।
ਕੀ ਲੱਗਦਾ ਕਿ ਅੱਜ ਡੇਟ ਚੋਣਾਂ ਦੀ ਡੇਟ ਜਿਹੜੀ ਹੈਗਾ ਅਨਾਉਂਸ ਹੋ ਜਾਊਗੀ, ਕਿਉਂਕਿ ਭਾਰੀ ਇਕੱਠ ਜਿਹੜਾ ਹੈਗਾ ਸਟੂਡੈਂਟ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ ਇੱਥੇ?
ਬਾਬਾ ਜੀ ਦੇਖੋ, ਡੇਟ ਤੁਹਾਡੇ ਸਾਹਮਣੇ ਹੋਏ, ਹੁਣ ਇਹ ਨਾਲ ਦੀ ਨਾਲ ਇਹਨਾਂ ਨੂੰ ਸੈਨੇਟ ਜਿਹੜੀ ਹੈਗੀ ਆ, ਜਿਹੜੀ ਇਹਨਾਂ ਨੇ ਆਰਐਸਐਸ ਨੇ ਬਣਾਈ, ਉਹ ਭੰਗ ਕਰਨੀ ਪੈਣੀ ਹੈ ਨਵੇਂ ਸਿਰੇ ਤੇ। ਜਿੰਨੇ ਵੀ ਪੈਂਤੀ ਹਜ਼ਾਰ ਮੇਰੇ ਖਿਆਲ 'ਚ ਸਟੂਡੈਂਟ ਇੱਥੇ ਮਤਲਬ ਜਿਹੜਾ ਹੈਗਾ ਡਿਗਰੀਆਂ ਮਤਲਬ ਆਪਣਾ ਲਾਲਾ ਸਪੋਰਟਸਮੈਨ ਵਿੱਚ ਸਾਰੇ ਮਤਲਬ ਕਰ ਰਹੇ ਨੇ ਸਰਵਾਈਵ। ਉਹ ਪੈਂਤੀ ਹਜ਼ਾਰ ਬੱਚੇ ਦਾ ਆਪਣਾ ਡਿਸੀਜਨ ਹੋਊਗਾ ਵੀ ਕਿਹੜੇ ਦਿਨ ਉਹਨਾਂ ਨੇ ਆਪਣਾ ਲਾਲਾ ਸੈਨੇਟ ਦੁਬਾਰਾ ਤਿਆਰ ਕਰ ਲੈਣੀ ਹੈ, ਆਪਣੇ ਮੈਂਬਰ ਦੁਬਾਰਾ ਤਿਆਰ ਕਰ ਲੈਣੇ ਨੇ। ਤੇ ਵੋਟਾਂ
ਕੀ ਲੱਗਦਾ ਸੈਂਟਰ ਨਾਲੋਂ ਪੇਚਾ ਪੈ ਗਿਆ, ਜਿੱਤ ਦੂੰਗਾ ਸੈਂਟਰ ਨਾਲੋਂ?
ਬਾਬਾ ਜੀ ਸੈਂਟਰ ਦਾ ਤਾਂ ਰੋਲ ਹੀ ਖਤਮ ਹੋ ਗਿਆ। ਜਾਂ ਪੰਜਾਬੀ ਸਾਰੇ ਹਰਿਆਣੇ ਦੇ ਆ, ਦੇਖੋ ਸਭ ਤੋਂ ਵੱਧ ਤਾਂ ਹਰਿਆਣਾ ਪਹੁੰਚਿਆ ਵਾ, ਰਾਜਸਥਾਨ ਤੇ ਵੀ ਪੰਜਾਬੀ ਬੋਲਦੇ ਸੂਬੇ ਵਾਲੇ ਲੋਕ ਪਹੁੰਚੇ ਹੋਏ ਨੇ, ਹਿਮਾਚਲ ਤੋਂ ਵੀ ਪਹੁੰਚੇ ਹੋਏ ਨੇ, Punjab ਨੇ ਤਾਂ ਆਉਣਾ ਹੀ ਹੈਗਾ। ਉਹ ਮੈਂ ਕਹਿਣਾ ਜੇ ਇਹਨਾਂ ਦਾ ਜੇ ਕਿਤੇ ਲਾ ਲਾ ਵੀ ਸਿਰਫ ਦਸ ਦਾ ਨਾ ਹੋਣ ਨਾ, ਤਾਂ ਪਾਕਿਸਤਾਨ ਵਾਲੇ ਪੰਜਾਬੀ ਬੋਲਦੇ ਸੂਬੇ ਵੀ ਸਾਡੇ ਨਾਲ ਆ ਕੇ ਭੱਜ ਕੇ ਨਾਲ ਰਲ ਜਾਣ।
ਜੇ ਸਰਹੱਦਾਂ ਕੰਡਾ ਤਾਰ ਨਾ ਹੋਵੇ।
ਬਹੁਤ ਸਾਰੇ ਤਮਾਮ ਜਿਹੜੇ ਸਟੂਡੈਂਟ ਤੁਹਾਨੂੰ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਾਂਗਾ ਯਾਰ, ਆਪਣੇ ਹੱਕ ਰਾਈਟ ਨੂੰ ਨਾ ਛੱਡੋ ਯਾਰ। ਪੂਰੇ ਵਰਲਡ ਦੇ ਲੋਕ ਆਪਣਾ ਨਜ਼ਾਰਾ ਲੈ ਰਹੇ ਆ, ਕਿਉਂਕਿ ਉਹਨਾਂ ਦੀ ਇਕਨੋਮੀ ਤਾਂ ਹੀ ਵਧੀਆ, ਆਪਣਾ ਜਿਹੜਾ ਪੈਸਾ ਹੈਗਾ ਉਹ ਸੰਭਾਲ ਕੇ ਰੱਖਦੇ ਨੇ, ਇਹ ਮੰਤਰੀਆਂ ਨੂੰ ਲਟਾਉਂਦੇ ਨਹੀਂ ਹੈਗੇ। ਆਪਣਾ ਲੈ ਲੈ ਰਾਈਟਸ ਹੈ, ਉਹਨੂੰ ਕਦੇ ਵੀ ਲਾ ਲਾ ਵੀ ਬਹਾਲ ਕਰਾ ਕੇ ਹਟਦੇ ਨੇ।
ਆਪਣੇ ਹੱਕਾਂ ਨੂੰ ਲੈ ਕੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਹੈਗੇ ਆ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ, ਤਮਾਮ ਸਟੂਡੈਂਟ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ ਤੇ ਦੇਖ ਸਕਦੇ ਹੋ ਇੱਕ ਨੰਬਰ ਗੇਟ ਤੋਂ ਇੱਕ ਨੰਬਰ ਗੇਟ ਤੇ ਮੇਰੀ ਮੌਜੂਦਗੀ ਹੈਗੀ ਹੈ। ਦੋ ਨੰਬਰ ਗੇਟ ਤੋਂ ਜਿਹੜਾ ਹੈਗਾ ਤੁਰ ਕੇ ਜਿਹੜਾ ਹੈਗਾ ਇੱਕ ਨੰਬਰ ਗੇਟ ਤੇ ਪਹੁੰਚੇ ਤਮਾਮ ਸਟੂਡੈਂਟ ਜਥੇਬੰਦੀਆਂ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੂਰਾ ਜ਼ੋਰ ਸਟੂਡੈਂਟ ਦੇ ਚੰਡੀਗੜ੍ਹ ਪੁਲਿਸ ਦੇ ਵਿਚਾਲੇ ਦੇਖ ਰਿਹਾ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਪੁਲਿਸ ਨੇ ਵੀ ਜਿਹੜਾ ਹੈਗਾ ਛੇ ਹਜ਼ਾਰ ਤੋਂ ਵੀ ਵੱਧ ਮੁਲਾਜ਼ਮ ਜਿਹੜੇ ਹੈਗੇ ਅੱਜ ਯੂਨੀਵਰਸਿਟੀ ਦੇ ਸਰਾਊਂਡਿੰਗ ਏਰੀਆ ਦੇ ਵਿੱਚ ਤੈਨਾਤ ਕੀਤੇ ਨੇ। ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਗੁਰੂ ਦੀਆਂ ਸੇਵਾ ਜਿਹੜੀ ਹੈਗੀ ਆ ਉਹ ਪਹੁੰਚ ਚੁੱਕੀ ਹੈਗੀ ਹੈ ਇੱਥੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਮਾਮ ਪੁਲਿਸ ਮੁਲਾਜ਼ਮ ਇੱਥੇ ਤੈਨਾਤ ਨੇ। ਤੇ ਇਸ ਦੇ ਨਾਲ ਹੀ ਹੁਣ ਦੇਖਣਾ ਇਹ ਹੋਵੇਗਾ ਕਿ ਅਗਲਾ ਰੁਖ ਕੀ ਹੁੰਦਾ ਹੈਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੂਰੀ ਧੱਕਾ ਧੱਕਾਸ਼ਾਹੀ ਆਪਾਂ ਚੰਡੀਗੜ੍ਹ ਪੁਲਿਸ ਦੀ ਕਹਿ ਸਕਦੇ ਇੱਥੇ ਦੇਖਣ ਨੂੰ ਮਿਲ ਰਹੀ ਹੈ।
जो यहाँ पे प्रोटेस्टर्स हैं वो बाधा डाल रहे हैं, इसीलिए हम उनको यहाँ से बोल रहे हैं कि आप यहाँ से चले जाइए, अदरवाइज तो हम आपको डिटेन।
हाँ नहीं सर, प्रोटेक्शन अलग बात है, लेकिन जिन स्टूडेंट के पास आईडी कार्ड है या जिस मीडिया के पास आईडी कार्ड है, उनको अंदर क्यों नहीं? सर हाँ, सारे गेट बंद क्यों कर रहे हो?
देखो देखो, एक नंबर गेट से जिनके पास I card है, they are allowed to go inside the university.
नहीं, वो बोल रहे हैं ना, कैमरे को बोल रहे हैं कि कार्ड है और दिखा भी रहे हैं कि अंदर नहीं जाने दिया।
कौन नहीं आप एक नंबर पे जाके बात कीजिए, this is two number gate number two, यहाँ से नहीं अलाउड, यहाँ से नहीं अलाउड।
स्टूडेंट बोल रहे हैं। hmm ji जी एक पे गया था मैं, वो मुझे भी नहीं जाने दिया मीडिया को।
फिर वहीं से पूछ लीजिए, वहाँ भी ऑफिसर नहीं है,
सर, किसी बाहरी व्यक्ति को जाने की इजाजत है?
वो आप पे डाल रहे हैं सर, एक नंबर वाले बोल रहे हैं
नहीं है, नहीं है, नहीं छात्रों
एक नंबर वाले
दो नंबर जाइए।
को वो भी एक नंबर गेट से।
ਸਰ, ਇੱਕ ਨੰਬਰ ਵਾਲੇ ਕਹਿ ਰਹੇ ਨੇ ਵੀ ਦੋ ਨੰਬਰ ਤੇ ਆਓ, ਦੋ ਨੰਬਰ ਵਾਲੇ ਅੰਦਰ ਭੇਜੋ, ਉਹ ਇਦਾਂ ਕਹਿ ਰਹੇ ਨੇ।
आपके मीडिया नहीं बंद आप उन्हीं से पूछ लो जाके।
ਪੁੱਛ ਰਹੇ ਸਰ, ਉਹ ਕਹਿੰਦੇ ਦੋ ਨੰਬਰ ਤੇ ਜਾਓ, ਦੋ ਨੰਬਰ ਵਾਲੇ ਦੱਸੋਗੇ, ਏਦਾਂ ਹੀ ਕਹਿ ਰਹੇ ਆ।
ऐसा ऐसा नहीं करें, ऐसा नहीं करें, ऐसा नहीं करें।
ਆਪਾਂ ਕਿਹੜੇ ਗੇਟ ਗਏ ਸੀ? ਉਹ ਜਿਹੜਾ ਉੱਧਰ ਇੱਕ ਨੰਬਰ ਵਾਲੇ ਉੱਤੇ ਗਏ,
हाँ जी, मीडिया के तो देखो यहाँ से तो एंट्री है ही नहीं, और मैं इस गेट पे हूँ, तो मैं दूसरे गेटों की मैं कैसे बताऊँ आपको?
ਤਿੰਨ ਵਾਲੇ ਨੇ ਇੱਧਰ ਭੇਜਿਆ।
आप जाके पता कर लो एक नंबर गेट पे।
सर वो वो इधर डाइवर्ट कर रहे हैं ना सर।
मैं मैं यहाँ ये दो नंबर गेट से कोई भी एंट्री नहीं है। I am performing my duty.
sir हम तीन पे भी गए हैं, हम एक पे भी गए हैं, हम दो पे भी गए हैं, किसी हाँ वही कह रहा हूँ, एक पे भी गए हैं सर, वो इधर भेज रहे हैं, दो वाले इधर भेज रहे हैं मीडिया को, स्टूडेंट को कि उधर जाओ उधर से।
तीन पे भी बंद है, तीन पे भी बंद है। एक किसको भेज रहे हैं? तो फिर जाके बात कर लो आप उनसे।
नहीं नहीं इधर भेजा ना उन्होंने, हम
फिर ये यार मैं तो अपने पॉइंट की बात करूंगा, तो फिर ये ब, मैं, मैंने बोल दी, मैंने बोल दिया आपको, मैंने बोल दिया आपको, मैंने मैंने बता दिया आपको।
मैं वही कह रहा हूँ। नहीं नहीं आप हाइपर क्यों हो रहे हो? मैं प्यार से बात कर रहा हूँ, आप हाइपर क्यों हो रहे हो? आप हाइपर क्यों? मैं प्यार से बात कर रहा हूँ, मैं आपका opinion ले रहा हूँ उधर
Thank you, thank you.
इस चक्कर में तो हम
से।
My is opinion given, that's all.
तो घूमते ही रह जाएंगे ना सर।
चलो।